ਕਿ ਆ ਚੁੱਕ ਆਪਣੇ ਤਾਂਘ ਤਸੱਵੁਰ, ਰੋਣਾ ਕਿਹੜੀ ਗੱਲੇ। ਆ ਚੁੱਕ ਆਪਣੇ ਤਾਂਘ ਤਸੱਵੁਰ, ਰੋਣਾ ਕਿਹੜੀ ਗੱਲੇ। ਉਮਰਾਂ ਦੀ ਮੈਲੀ ਚਾਦਰ ਵਿੱਚ ਬੰਨ੍ਹ ਇੱਕ ਲਾਪਾ ਪੱਲੇ ਤੇ ਜੋਗੀ ਚੱਲੇ। ਆ ਚੁੱਕ ਆਪਣੇ ਤਾਂਘ ਤਸੱਵੁਰ, ਰੋਣਾ ਕਿਹੜੀ ਗੱਲੇ। ਉਮਰਾਂ ਦੀ ਮੈਲੀ ਚਾਦਰ ਵਿੱਚ ਬੰਨ੍ਹ ਇੱਕ ਲਾਪਾ ਪੱਲੇ ਤੇ ਜੋਗੀ ਚੱਲੇ। ਔਰ ਚੁੱਕ ਬਿਰਛਾਂ ਦੀਆਂ ਠੰਡੀਆਂ ਛਾਵਾਂ, ਚੁੱਕ ਬਿਰਛਾਂ ਦੀਆਂ ਠੰਡੀਆਂ ਛਾਵਾਂ, ਸਾਂਭ ਮਿਲਣ ਲਈ ਮਿੱਠੀਆਂ ਥਾਵਾਂ। ਆ ਚੁੱਕ ਇਸ ਰਿਸ਼ਤੇ ਦਾ ਨਾਵਾਂ, ਆ ਚੁੱਕ ਦੁਨੀਆ ਦਾ ਸਿਰਨਾਵਾਂ, ਆ ਚੁੱਕ ਸ਼ੋਹਰਤ, ਆ ਚੁੱਕ ਰੁਤਬਾ, ਆ ਚੁੱਕ ਬੱਲੇ ਬੱਲੇ ਤੇ ਜੋਗੀ ਚੱਲੇ। ਔਰ ਨਾਮ ਤੇਰੇ ਦਾ ਪਹਿਲਾ ਅੱਖਰ, ਡੁੱਲ੍ਹਦੀ ਅੱਖ ਦਾ ਖਾਰਾ ਅੱਥਰ, ਆ ਚੁੱਕ ਦੁੱਖ ਦਾ ਭਾਰਾ ਪੱਥਰ, ਆ ਚੁੱਕ ਸੋਗ ਤੇ ਆ ਚੁੱਕ ਸੱਥਰ, ਆ ਚੁੱਕ ਤੜਪਣ, ਆ ਚੁੱਕ ਭਟਕਣ, ਆ ਚੁੱਕ ਦਰਦ ਅਵੱਲੇ ਤੇ ਜੋਗੀ ਚੱਲੇ। ਔਰ ਆ ਚੁੱਕ ਆਪਣਾ ਮਾਲ ਖਜ਼ਾਨਾ, ਆ ਚੁੱਕ ਆਪਣਾ ਮਾਲ ਖਜ਼ਾਨਾ, ਆ ਲੈ ਫੜ ਬਣਦਾ ਏ ਵਜ਼ਾਨਾ, ਆ ਚੁੱਕ ਫਤਵਾ ਤੇ ਜੁਰਮਾਨਾ, ਢੂੰਡਣ ਦਾ ਨਾ ਕਰੀਂ ਬਹਾਨਾ, ਖਬਰੇ ਕਿਹੜੇ ਕੂਟੀਂ, ਖਬਰੇ ਕਵਣ ਦਿਸ਼ਾਵਾਂ ਵੱਲੇ ਤੇ ਜੋਗੀ ਚੱਲੇ। ਔਰ ਆ ਚੁੱਕ ਦੀਵਾ ਤੇ ਆ ਚੁੱਕ ਬਾਤੀ, ਆ ਚੁੱਕ ਦੀਵਾ ਤੇ ਆ ਚੁੱਕ ਬਾਤੀ, ਦੇ ਇੱਕ ਸੰਧਿਆ ਚੁੱਪ ਚੁਪਾਤੀ, ਲੈ ਇੱਕ ਰਿਸ਼ਮ ਸਮੁੰਦਰ ਨ੍ਹਾਤੀ, ਹੋਰ ਕੋਈ ਜੇ ਚੀਜ਼ ਗੁਆਚੀ, ਅੱਜ ਲੈ ਲੈ, ਚੱਲ ਭਲਕੇ ਲੈ ਲਈਂ, ਪਰਸੋਂ ਖੂਹ ਦੇ ਥੱਲੇ ਤੇ ਜੋਗੀ ਚੱਲੇ, ਤੇ ਜੋਗੀ ਚੱਲੇ, ਤੇ ਜੋਗੀ ਚੱਲੇ।